ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਮਹੱਲਾ ਪਹਿਲਾ। ਪਹਿਲੈ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ, ਬਾਲਕ ਬੁੱਧ ਅਚੇਤ। ਖੀਰ ਪੀਐ ਖੇਹ ਲਾਈਐ ਵਣਜਾਰਿਆ ਮਿੱਤਰਾ, ਮਾਤ ਪਿਤਾ ਸੁਤ ਹੇਤ। ਮਾਤ ਪਿਤਾ ਸੁਤ ਨੇਹੁ ਘਨੇਰਾ, ਮਾਇਆ ਮੋਹ ਸਬਾਈ। ਸੰਜੋਗੀ ਆਇਆ ਕਿਰਤ ਕਮਾਇਆ, ਕਰਨੀ ਕਾਰ ਕਰਾਈ। ਰਾਮ ਨਾਮ ਬਿਨ ਮੁਕਤ ਨਾ ਹੋਈ, ਬੂਡੀ ਦੂਜੈ ਹੇਤ। ਕਹੋ ਨਾਨਕ ਪ੍ਰਾਣੀ ਪਹਿਲੈ ਪਹਿਰੈ, ਛੂਟਹਿਗਾ ਹਰ ਚੇਤ। ਦੂਜੈ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ, ਭਰ ਜੋਬਨ ਮੈਂ ਮਤ।
ਦੂਜੈ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ, ਭਰ ਜੋਬਨ ਮੈਂ ਮਤ। ਮੈਂ ਬਿੰਦੀ ਨਹੀਂ ਲਗਾਉਣੀ, ਮੈਂ ਪਾਠ ਨਹੀਂ ਇੱਥੇ ਕਰਨਾ। ਮੈਂ ਦਾ ਅਰਥ ਹੁੰਦਾ ਆਪਣੇ ਆਪ ਨੂੰ ਸੰਬੋਧਨ, ਆਪਣੇ ਆਪ ਬਾਰੇ ਕੁਝ ਕਹਿਣਾ। ਤੇ ਮੈਂ ਦਾ ਅਰਥ ਹੈ ਨਸ਼ਾ, ਸ਼ਰਾਬ, ਕੋਈ ਵੀ ਨਸ਼ਾ ਉਹਨੂੰ ਮੈਂ ਜਾਂ ਮਦ ਕਿਹਾ ਜਾਂਦਾ ਹੈ। ਭਰ ਜੋਬਨ ਮੈਂ ਮਤ, ਜੋਬਨ ਦੇ ਨਸ਼ੇ ਵਿੱਚ ਮਸਤ, ਭਰਪੂਰ ਜੋਬਨ ਦੇ ਨਸ਼ੇ ਵਿੱਚ, ਖੁਮਾਰੀ ਦੇ ਵਿੱਚ ਮਸਤ। ਮਤ ਦਾ ਅਰਥ ਹੈ ਮਸਤ। ਇਸ ਲਈ ਇੱਥੇ ਮੈਂ ਪਾਠ ਨਹੀਂ ਕਰਨਾ, ਮੈਂ ਬੋਲਣਾ ਬਿੰਦੀ ਤੋਂ ਬਿਨਾਂ। ਭਰ ਜੋਬਨ ਮੈਂ ਮਤ।
ਅਹਿਨਿਸ ਕਾਮ ਵਿਆਪਿਆ ਵਣਜਾਰਿਆ ਮਿੱਤਰਾ, ਅੰਧੁਲੇ ਨਾਮ ਨਾ ਚਿਤ। ਰਾਮ ਨਾਮ ਘਟ ਅੰਤਰ ਨਾਹੀ, ਹੋਰ ਜਾਣੈ ਰਸ ਕਸ ਮੀਠੇ। ਗਿਆਨ ਧਿਆਨ ਗੁਣ ਸੰਜਮ ਨਾਹੀ, ਜਨਮ ਮਰਹੁ ਗੇ ਝੂਠੇ। ਤੀਰਥ ਵਰਤ ਸੁਚ ਸੰਜਮ ਨਾਹੀ, ਕਰਮ ਧਰਮ ਨਹੀਂ ਪੂਜਾ। ਨਾਨਕ ਭਾਏ ਭਗਤ ਨਿਸਤਾਰਾ, ਦੁਬਿਧਾ ਵਿਆਪੈ ਦੂਜਾ। ਤੀਜੈ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ, ਸਰ ਹੰਸ ਉਲਥੜੇ ਆਏ।
ਉਲੱਥੜੇ, ਊੜੇ ਦੀ ਔਂਕੜ ਬੋਲ ਕੇ ਤੇ ਲੱਥੜੇ ਲੱਲੇ ਤੇ ਅਧਕ ਦੇ ਕੇ, ਸਰ ਹੰਸ ਉਲੱਥੜੇ ਆਏ।
ਤੀਜੈ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ, ਸਰ ਹੰਸ ਉਲਥੜੇ ਆਏ। ਜੋਬਨ ਘਟੈ ਜਰੂਆ ਜਿਣੈ ਵਣਜਾਰਿਆ ਮਿੱਤਰਾ, ਆਵ ਘਟੈ ਦਿਨ ਜਾਏ। ਅੰਤ ਕਾਲ ਪਛਤਾਸੀ ਅੰਧੁਲੇ, ਜਾ ਜਮ ਪਕੜ ਚਲਾਇਆ। ਸਭ ਕਿਛ ਆਪਣਾ ਕਰ ਕਰ ਰਾਖਿਆ, ਖਿਨ ਮਹਿ ਭਇਆ ਪਰਾਇਆ। ਬੁੱਧ ਵਿਸਰਜੀ ਗਈ ਸਿਆਣਪ, ਕਰ ਅਵਗਣ ਪਛੁਤਾਏ। ਕਹੋ
ਵਿਸਰਜੀ, ਬੁੱਧ ਵਿਸਰਜੀ, ਵੇ ਸਰਜੀ, ਇਉਂ ਪਾਠ ਕਰਨਾ ਹੈ, ਵਿਸਰਜੀ ਕਰਕੇ ਨਹੀਂ ਬੋਲਣਾ। ਬੁੱਧ ਵਿਸਰਜੀ ਗਈ ਸਿਆਣਪ, ਕਰ ਅਵਗਣ ਪਛਤਾਏ।
ਕਹੋ ਨਾਨਕ ਪ੍ਰਾਣੀ ਤੀਜੈ ਪਹਿਰੈ ਪ੍ਰਭ ਚੇਤਹੁ ਲਿਵ ਲਾਏ। ਚੌਥੈ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ ਬਿਰਧ ਭਇਆ ਤਨ ਖੀਣ।
ਪੱਖੇ ਦਾ ਕਰੋ ਬੱਚਿਓ, ਪੀਓ ਬੰਦ ਜਾਂ ਚੁੱਕ ਕੇ ਬਦਲ ਦਿਓ ਕੋਈ।
ਅੱਖੀ ਅੰਧ ਨਾ ਦੀਸਈ ਵਣਜਾਰਿਆ ਮਿੱਤਰਾ ਕੰਨੀ ਸੁਣੈ ਨਾ ਵੈਣ।
ਅੱਖੀ ਅੰਧ ਨਾ ਦੀਸਈ ਵਣਜਾਰਿਆ ਮਿੱਤਰਾ। ਹਾਂਜੀ, ਕੰਨੀ ਸੁਣੈ ਨਾ ਵੈਣ।
ਅੱਖੀ ਅੰਧ ਨਾ ਦੀਸਈ ਵਣਜਾਰਿਆ ਮਿੱਤ
ਨਹੀਂ, ਅੱਖੀ ਅੰਧ, ਅੱਖਾਂ ਅੰਨੀਆਂ ਹੋ ਗਈਆਂ, ਦਿਸਦਾ ਹੀ ਨਹੀਂ। ਅੱਖੀ ਅੰਧ ਨਾ ਦੀਸਈ ਵਣਜਾਰਿਆ ਮਿੱਤਰਾ, ਕੰਨੀ ਸੁਣੈ ਨਾ ਵੈਣ।
ਅੱਖੀ ਅੰਧ ਨਾ ਦੀਸਈ ਵਣਜਾਰਿਆ ਮਿੱਤਰਾ ਕੰਨੀ ਸੁਣੈ ਨਾ ਵੈਣ। ਅੱਖੀ ਅੰਧ ਜੀਭ ਰਸ ਨਾਹੀ ਰਹੇ ਪਉ ਤਾਣਾ।
ਪਰਾਕਉ ਪਾਠ ਇਸੇ ਤਰ੍ਹਾਂ ਇਕੱਠਾ ਹੀ ਕਰਨਾ ਹੈ, ਰਹੇ ਪਰਾਕਉ ਤਾਣਾ।
ਗੁਣ ਅੰਤਰ ਨਾਹੀ ਕਿਉ ਸੁਖ ਪਾਵੈ ਮਨ ਮੁਖ ਆਵਣ ਜਾਣਾ। ਖੜ ਪੱਕੀ ਕੋੜ ਭੱਜੈ ਬਿਨਸੈ ਆਏ ਚੱਲੈ ਕਿਆ ਮਾਨ। ਕਹੋ ਨਾਨਕ ਪ੍ਰਾਣੀ ਚੌਥੈ ਪਹਿਰੈ ਗੁਰਮੁਖ ਸ਼ਬਦ ਪਛਾਨ। ਓੜਕ ਆਇਆ ਤਿਨ ਸਾਹਿਆ ਵਣਜਾਰਿਆ ਮਿੱਤਰਾ ਜਰ ਜਰਵਾਣਾ ਕੰਨ।
ਹਾਂ, ਕੰਨ ਇਉਂ ਭਾਰਾ ਕਰਕੇ ਬੋਲਣਾ, ਕੰਧੇ ਤੇ ਮੋਢੇ ਤੇ ਆ ਕੇ ਬੁਢਾਪਾ ਸਿਰ ਤੇ ਆਣ ਬੈਠਾ।
ਇਕ ਰਤੀ ਗੁਣ ਨਾ ਸਮਾਣਿਆ ਵਣਜਾਰਿਆ ਮਿੱਤਰਾ ਅਵਗਣ ਖੜਸਨ ਬੰਨ। ਗੁਣ ਸੰਜਮ ਜਾਵੈ ਚੋਟ ਨਾ ਖਾਵੈ ਨਾ ਤਿਸ ਜੰਮਣ ਮਰਨਾ। ਕਾਲ ਜਾਲ ਜਮ ਜੋਹੇ ਨਾ ਸਾਕੈ ਭਾਏ ਭਗਤ ਭੈ ਤਰਨਾ। ਪਤ ਸੇਤੀ ਜਾਵੈ ਸਹਿਜ ਸਮਾਵੈ ਸਗਲੇ ਦੂਖ ਮਿਟਾਵੈ। ਕਹੋ ਨਾਨਕ ਪ੍ਰਾਣੀ ਗੁਰਮੁਖ ਛੂਟੈ ਸਾਚੇ ਤੇ ਪਤਿ ਪਾਵੈ।